ਬਾਹਰਲੇ ਮੁਲਕਾਂ ਦੇ ਹਾਲਾਤ ਤਾਂ ਆਪਾਂ ਨੂੰ ਪਤਾ ਹੀ ਆ ਹਨਾ, ਨਿੱਤ ਦਿਨ ਆਪਾਂ ਖਬਰਾਂ ਸੁਣਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਯੂਰਪ ਕਹਿ ਲਓ, ਕਨੇਡਾ ਕਹਿ ਲਓ, ਅਮਰੀਕਾ ਕਹਿ ਲਓ, ਆਸਟ੍ਰੇਲੀਆ ਕਹਿ ਲਓ। ਤੇ ਪਰ ਹੁਣ ਜਿਹੜੀ ਹੈਗੀ ਆ ਇੱਕ ਨਿਊਜ਼ ਸਾਹਮਣੇ ਆਈ ਆ ਕਿ ਇੰਟਰਨੈਸ਼ਨਲ ਸਟੂਡੈਂਟਾਂ ਨੇ ਹੁਣ ਕਈ ਦੁਕਾਨਾਂ ਤੇ ਧਾਵਾ ਬੋਲਣਾ ਵੀ ਸ਼ੁਰੂ ਕਰਤਾ। ਤੇ ਇਹ ਜਿਹੜੀ ਰੀਸੈਂਟ ਵੀਡੀਓ ਤੁਸੀਂ ਦੇਖ ਰਹੇ ਹੋ, ਇੰਟਰਨੈਸ਼ਨਲ ਸਟੂਡੈਂਟ ਆ, ਇਹ ਨਹੀਂ ਪਤਾ ਕਿਹੜੀ country ਦੇ ਆ, ਲਿਕੁਇਡ ਸ਼ਾਪ ਤੇ ਜਾ ਕੇ ਦੇਖੋ, ਉੱਥੋਂ ਲਿਕੁਇਡ ਦੀ ਲੁੱਟ ਕਰ ਰਹੇ ਆ ਤੇ ਜਿਨ੍ਹਾਂ ਦੇ ਨਾਲ ਇੱਕ ਕੁੜੀ ਵੀ ਆ, ਕੁੜੀ ਵੀ ਉਹਨਾਂ ਨੂੰ ਸਪੋਰਟ ਕਰ ਰਹੀ ਆ ਤੇ ਜਿਹੜੇ ਲਿਕੁਇਡ ਓਨਰ ਆ ਜਾਂ ਉੱਥੇ ਵਰਕਰ ਆ, ਉਹ ਡਿਫੈਂਡ ਕਰ ਰਹੇ ਆ ਇਸ ਚੀਜ਼ ਨੂੰ ਵੀ ਤੁਸੀਂ ਇਹ ਕੰਮ ਨਾ ਕਰੋ। ਤੇ ਦੇਖੋ ਵੀ ਇਹ ਚੀਜ਼ਾਂ ਵੀ ਹੋਣ ਲੱਗ ਗਈਆਂ ਤੇ ਫਿਰ ਇਹ ਜੇ ਇਹ ਚੀਜ਼ਾਂ ਹੁਣ ਸ਼ੁਰੂਆਤ ਹੋ ਗਈ ਆ ਤੇ ਇਹਨਾਂ ਦਾ ਐਂਡ ਕਿੱਥੇ ਜਾ ਕੇ ਹੋਊਗਾ? ਲੱਗਦਾ ਵੀ ਜਿਹੜੇ ਹਾਲਾਤ ਆ ਉਹ ਦਿਨ ਬ ਦਿਨ ਬੱਤਰ ਹੁੰਦੇ ਜਾ ਰਹੇ ਆ। ਸਰਕਾਰ ਵੱਲੋਂ ਤੇ ਜਿਹੜੀ ਉਹਨਾਂ ਦੀ ਪੁਲਿਸ ਅਥਾਰਟੀ ਵੱਲੋਂ ਵੀ ਹੱਥ ਪਹਿਲਾਂ ਹੀ ਖੜ੍ਹੇ ਕਰ ਦਿੱਤੇ ਜਾ ਚੁੱਕੇ ਆ, ਕਿਉਂਕਿ ਪਿੱਛੇ ਜਿਹੇ ਇੱਕ ਮੈਟਰ ਆਇਆ ਸੀ ਜਿਹਦੇ ਵਿੱਚ ਕਾਰਾਂ ਦੀ ਚੋਰੀ ਜਿਹੜੀ ਹੈਗੀ ਆ ਸ਼ੁਰੂ ਹੋਈ ਸੀਗੀ। ਤੇ ਕਾਰਾਂ ਦੀ ਚੋਰੀ ਸ਼ੁਰੂ ਹੋਣ ਨਾਲ ਕੀ ਸੀ, ਪੁਲਿਸ ਨੇ ਕਿਹਾ ਸੀ ਵੀ ਤੁਸੀਂ ਜੇ ਤੁਹਾਡੇ ਕੋਲੇ ਕੋਈ ਆਉਂਦਾ, ਕੋਈ ਕਾਰ ਚੋਰੀ ਕਰਨ ਆਉਂਦਾ ਜਾਂ ਕੁਛ ਆਉਂਦਾ, ਤਾਂ ਤੁਸੀਂ ਚਾਬੀਆਂ ਉਹਨੂੰ ਪਹਿਲਾਂ ਹੀ ਦੇ ਦਿਆ ਕਰੋ, ਬਜਾਏ ਕਿ ਉਹ ਤੁਹਾਡੇ ਨਾਲ ਕੋਈ ਅਸਾਲਟ ਕਰੇ, ਤੁਹਾਡਾ ਨੁਕਸਾਨ ਕਰੇ। ਇਸ ਕਰਕੇ ਜਿਹੜੀਆਂ ਘਟਨਾਵਾਂ ਹੋ ਰਹੀਆਂ, ਕੋਈ ਚੰਗਾ ਨਹੀਂ ਹੋ ਰਿਹਾ। ਇਹਦੇ ਬਾਰੇ ਜ਼ਰੂਰ ਜਿਹੜੀ ਉੱਥੋਂ ਦੀ ਗੌਰਮੈਂਟ ਆ ਉਹਨੂੰ ਸੋਚਣਾ ਚਾਹੀਦਾ, ਰੋਕਣਾ ਚਾਹੀਦਾ। ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਸੁਧਰ ਜਾਣਗੇ। ਧੰਨਵਾਦ, thank you.